ਪੰਜਾਬ ਸਰਕਾਰ ਵੱਲੋਂ ਪੇਂਡੂ ਖੇਤਰ ਵਿੱਚ ਰੋਜ਼ਗਾਰ ਪੈਦਾ ਕਰ ਜੀਵਨ ਪੱਧਰ ਨੂੰ ਉੱਚਾ ਚੁੱਕਣ ਲਈ ਕਈ ਉਪਰਾਲੇ ਕੀਤੇ ਜਾ ਰਹੇ ਨੇ ਅਤੇ ਕਈ ਯੋਜਨਾਵਾਂ ਲਾਗੂ ਕੀਤੀਆਂ ਗਈਆਂ ਹਨ। ਇਸ ਨੂੰ ਲੈ ਕੇ ਅੱਜ Khanna ਦੇ ਨੇੜਲੇ ਪਿੰਡ ਹਰਿਓ ਕਲਾਂ ਵਿਖੇ ਕਾਰਪੋਰੇਟ ਬੈਂਕਾਂ ਵੱਲੋਂ ਵੱਖ-ਵੱਖ ਅਦਾਰਿਆਂ ਦੇ ਸਹਿਯੋਗ ਨਾਲ ਇੱਕ ਕੈਂਪ ਲਗਾਇਆ ਗਿਆ, ਜਿਸ ਵਿੱਚ ਕਾਰਪੋਰੇਟ ਬੈਂਕਾਂ ਦੇ ਐਮਡੀ ਦਵਿੰਦਰ ਸਿੰਘ ਲੱਦੜ ਆਈਪੀਐਸ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ।
ਤਰ੍ਹਾਂ ਹੈਗਾ ਜੀ, ਅ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਹੇਠ, ਜਿਹੜੇ ਕਿ ਸਾਡੇ ਪੰਜਾਬ ਦੇ ਕੋਆਪਰੇਟਿਵ ਮਿਨਿਸਟਰ ਵੀ ਹਨ, ਇਸੇ ਤਰ੍ਹਾਂ ਸ਼੍ਰੀ B K Singh I A S, Special Chief Secretary to C M ਅਤੇ Special Chief Secretary Cooperation cum F C, ਉਹਨਾਂ ਦੀ ਯੋਗ ਅਗਵਾਈ ਹੇਠ ਪੰਜਾਬ ਕੋਆਪਰੇਟਿਵ ਡਿਪਾਰਟਮੈਂਟ ਜਿਹੜਾ ਹੈ, ਉਹ ਤਰੱਕੀ ਦੀ ਰਾਹ ਤੇ ਬਹੁਤ
ਆਮ ਤੌਰ ਤੇ ਦੇਖਿਆ ਕਿ ਆਪਾਂ ਆਪਣੇ ਸੇਵਿੰਗ ਖਾਤੇ ਦਾ ਏਟੀਐਮ ਦਾ ਜਿਹੜਾ ਪਾਸਵਰਡ ਹੈ, ਉਹ ਦੇ ਦਿੰਦੇ ਆ, ਤੇ ਤੁਹਾਡਾ ਤੁਹਾਡਾ ਜੋ ਪੈਸਾ ਹੈ ਉਹ ਨਿਕਲ ਜਾਂਦਾ, ਉਹਦਾ ਮਿਸਯੂਜ਼ ਹੋ ਜਾਂਦਾ। ਤੁਸੀਂ ਉਸ ਪਾਸਵਰਡ ਨੂੰ ਕਿਸੇ ਨਾਲ ਸਾਂਝਾ ਨਹੀਂ ਕਰਨਾ। ਆਪਣਾ ਜੋ ATM card ਹੈ, ਉਹਦੀ ਵਰਤੋਂ ਤੁਸੀਂ ਆਪ ਕਰਨੀ ਸਿੱਖਣੀ ਹੈ। ਕਈ ਵਾਰੀ ਕੀ ਕਰਦੇ ਆ, ਆਪਾਂ ਜਾ ਕੇ ਏਟੀਐਮ ਬੂਥ ਤੇ ਜਾਂਦੇ ਆ ਪੈਸੇ ਕਢਾਉਣ ਦੇ ਲਈ, ਤੇ ਆਪਾਂ ਆਪਣਾ ਏਟੀਐਮ ਕਾਰਡ ਚਲਾਉਣਾ ਨਹੀਂ ਆਉਂਦਾ, ਆਪਾਂ ਕਿਸੇ ਦੀ ਸਹਾਇਤਾ ਲੈ ਲੈਂਦੇ ਆ।
ਸਮੇਂ ਤੋਂ ਚੱਲ ਰਿਹਾ ਹੈ, ਜਦੋਂ ਤੋਂ ਮਾਨਯੋਗ ਚੀਫ ਮਿਨਿਸਟਰ ਸਾਹਿਬ ਨੇ ਆਪਣੀ ਕਮਾਨ ਸੰਭਾਲੀ ਹੈ।
ਉਹ ਬੰਦਾ ਸਾਡਾ ਏਟੀਐਮ ਦਾ ਕਾਰਡ ਰਿਪਲੇਸ ਕਰ ਦਿੰਦਾ, ਬਦਲ ਦਿੰਦਾ। ਉਹ ਤੁਹਾਡਾ ਕਾਰਡ ਆਪਣੇ ਕੋਲ ਰੱਖ ਲੈਂਦਾ ਤੇ ਆਪਣਾ ਕਾਰਡ ਤੁਹਾਨੂੰ ਫੜਾ ਦਿੰਦਾ।
ਤੇ ਇਸ ਲਹਿਰ ਦੇ ਤਹਿਤ ਅਸੀਂ ਪੰਜਾਬ ਸਟੇਟ ਕੋਆਪਰੇਟਿਵ ਬੈਂਕ ਲਿਮਟਿਡ ਚੰਡੀਗੜ੍ਹ ਵੱਲੋਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਗ੍ਰਾਹਕ ਜਾਗਰੂਕ ਜਿਹੜੀ ਯੋਜਨਾ ਸਕੀਮ ਲੈ ਕੇ ਆਏ ਹਾਂ, ਤਾਂ ਕਿ ਪੰਜਾਬ ਸਰਕਾਰ ਦੇ ਸਹਿਕਾਰਤਾ ਵਿਭਾਗ ਦੀਆਂ ਵੱਖ-ਵੱਖ ਸਕੀਮਾਂ ਨੇ ਜਿਹੜੀਆਂ, ਉਹਨਾਂ ਤੋਂ ਆਮ ਨਾਗਰਿਕਾਂ ਨੂੰ ਜਿਹੜਾ ਹੈਗਾ ਜਾਣੂ ਕਰਵਾਇਆ ਜਾ ਸਕੇ।
ਉਸ ਹਾਲਤ ਵਿੱਚ ਵੀ ਤੁਹਾਡੇ ਅਕਾਊਂਟ 'ਚੋਂ ਪੈਸੇ ਨਿਕਲ ਜਾਂਦੇ ਆ। ਜੋ ਤੁਸੀਂ ਆਪਣਾ ਖਾਤਾ ਖੋਲ੍ਹਿਆ ਹੋਇਆ ਬੈਂਕ ਦੇ ਵਿੱਚ, ਆਪਣਾ ਉਹਦੇ ਵਿੱਚ ਤੁਸੀਂ ਇੱਕ ਮੋਬਾਈਲ ਨੰਬਰ ਦਿੱਤਾ ਹੋਇਆ, ਉਸ ਮੋਬਾਈਲ ਨੰਬਰ ਤੇ ਐਸਐਮਐਸ ਜ਼ਰੂਰ ਲਗਵਾਓ। ਤੁਹਾਡੇ ਅਕਾਊਂਟ ਦੇ ਵਿੱਚੋਂ ਕਿਸੇ ਦੁਆਰਾ ਵੀ ਪੈਸਾ ਕਢਾਇਆ ਜਾਂਦਾ ਹੈ, ਤੁਹਾਡੇ ਬੈਂਕ ਦੇ ਵਿੱਚ ਤੁਹਾਡਾ ਜੋ ਮੋਬਾਈਲ ਹੈ, ਉਹਦੇ ਉੱਤੇ ਇੱਕ ਐਸਐਮਐਸ ਆਉਂਦਾ ਕਿ ਤੁਹਾਡੇ ਅਕਾਊਂਟ ਤੋਂ ਪੈਸਾ ਨਿਕਲਿਆ, ਤਾਂ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਮਿਲਦੀ ਹੈ।
ਨਵੇਂ ਸਾਲ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਪੰਜਾਬ ਸਟੇਟ ਕੋਆਪਰੇਟਿਵ ਬੈਂਕ ਦੇ ਪੰਜ ਸੌ ਵੀਹ ਬੱਚਿਆਂ ਨੂੰ, ਜਿਨ੍ਹਾਂ ਨੂੰ ਅਸੀਂ ਹੁਣੇ ਹੀ ਪਿਛਲੇ ਮੰਗਲਵਾਰ ਨੂੰ ਉਹਨਾਂ ਦੀ ਕਰ ਕਮਲਾਂ ਦੇ ਨਾਲ ਨਿਯੁਕਤੀ ਪੱਤਰ ਦਿੱਤੇ ਹਨ, ਤੇ ਉਹਨਾਂ ਦੇ ਆਉਣ ਦੇ ਨਾਲ ਪੰਜਾਬ ਕੋਆਪਰੇਟਿਵ ਡਿਪਾਰਟਮੈਂਟ ਨੂੰ ਹੋਰ ਜਿਹੜੀ ਹੈ ਅੱਛੀ ਅਗਵਾਈ ਮਿਲੇਗੀ, ਨਿਪੁੰਨਤਾ ਮਿਲੇਗੀ, ਕਿਉਂਕਿ ਸਟਾਫ ਦੀ ਸ਼ਾਰਟੇਜ ਕਰਨ ਕਾਰਨ ਬਹੁਤ ਸਾਰੀਆਂ ਸਕੀਮਾਂ ਜਿਹੜੀਆਂ ਹੈਗਾ ਉਹ ਸਹੀ ਤਰੀਕੇ ਦੇ ਨਾਲ ਇੰਪਲੀਮੈਂਟ ਨਹੀਂ ਹੋ ਰਹੀਆਂ ਸੀ।
ਉਹਦੇ ਨਾਲ ਕਿਸੇ ਕਿਸਮ ਦਾ ਫਰਾਡ ਤੋਂ ਬਚਣ ਦੇ ਲਈ ਆਪਣੇ ਮੋਬਾਈਲ ਦੇ ਉੱਤੇ ਐਸਐਮਐਸ ਜ਼ਰੂਰ ਲਗਵਾਓ। ਇਹਦੇ ਨਾਲ ਹੀ ਇਹ ਜੋ ਫੈਸਿਲਿਟੀਆਂ ਹੈਗੀਆਂ, ਇਹ ਇਹ ਕੰਮ ਦੀਆਂ ਤਾਂ ਬਹੁਤ ਹੈਗੀਆਂ ਏਟੀਐਮ ਵਗੈਰਾ, ਪਰ ਇਹਨਾਂ ਨੂੰ ਚੰਗੀ ਤਰ੍ਹਾਂ ਵਰਤਣ ਦੀ ਵੀ ਲੋੜ ਹੈ।
ਇਸ ਲੜੀ ਤਹਿਤ ਪਹਿਲਾਂ ਕੋਆਪਰੇਟਿਵ ਡਿਪਾਰਟਮੈਂਟ ਦੇ ਵਿੱਚ ਇੰਸਪੈਕਟਰਸ ਨੇ ਜਿਹੜੇ ਉਹ ਰੱਖੇ ਗਏ।
ਕਦੇ ਵੀ ਆਪਣਾ ਏਟੀਐਮ ਕਾਰਡ, ਹੁਣ ਆਪਾਂ ਸੁਸਾਇਟੀਆਂ 'ਚ ਜਾਂਦੇ ਹਾਂ, ਕਈ ਵਾਰੀ ਆਪਾਂ ਦੇਖਦੇ ਹਾਂ ਕਿ ਕਿਸਾਨ ਭਰਾਵਾਂ ਨੇ ਆਪਣੇ ਸਾਰੇ ਏਟੀਐਮ ਕਾਰਡ ਸੈਂਟਰੀ ਤੇ ਦਿੱਤੇ ਹੁੰਦੇ ਆ, ਪਰ ਉਹ ਉਸ ਤਰ੍ਹਾਂ ਦੇਣ ਦੀ ਲੋੜ ਨਹੀਂ ਹੈ।
ਇਸੇ ਤਰ੍ਹਾਂ ਪੰਜਾਬ ਦੇ ਵਿੱਚ ਜਿਹੜਾ ਹੈ ਕੋਆਪਰੇਟਿਵ ਡਿਪਾਰਟਮੈਂਟ ਹੈ ਤੇ ਪੰਜਾਬ ਸਟੇਟ ਕੋਆਪਰੇਟਿਵ ਬੈਂਕ, ਜਿਹਦਾ ਮੇਨ ਮਕਸਦ ਪੰਜਾਬ ਦੇ ਜਿਹੜੇ ਕਿਸਾਨ ਨੇ ਤੇ ਪੰਜਾਬ ਦੇ ਜਿਹੜੇ ਗਰੀਬ ਵਰਗ ਦੇ ਲੋਕ ਨੇ, ਉਹਨਾਂ ਨੂੰ ਉੱਪਰ ਚੱਕਣਾ।
ਆਪਣਾ ਏਟੀਐਮ ਕਾਰਡ ਆਪਣੇ ਕੋਲ ਰੱਖੋ, ਆਪਣਾ ਪਾਸਵਰਡ ਨਹੀਂ ਦੇਣਾ, ਆਪਣਾ ਏਟੀਐਮ ਕਾਰਡ ਨਹੀਂ ਦੇਣਾ। ਇਹਦੇ ਨਾਲ ਤੁਸੀਂ ਕਿਸੇ ਵੀ ਕਿਸਮ ਦੇ ਫਰਾਡ ਤੋਂ ਬਚ ਸਕਦੇ ਹੋ।
ਪੰਜਾਬ ਦਾ ਜਿਹੜਾ ਕੋਆਪਰੇਟਿਵ ਡਿਪਾਰਟਮੈਂਟ ਆ, ਉਹਦੇ ਵਿੱਚ ਜਿਹੜੀ ਪੰਜਾਬ ਸਟੇਟ ਕੋਆਪਰੇਟਿਵ ਬੈਂਕ ਆ, ਉਹਦਾ ਜਿਹੜਾ ਮੇਨ ਮਕਸਦ ਹੈਗਾ ਸੀ ਕਿ ਸਾਡੇ ਜਿਹੜੇ ਕਿਸਾਨ ਵੀਰ ਨੇ, ਉਹਨਾਂ ਨੂੰ ਸਭ ਤੋਂ ਪਹਿਲਾਂ ਸ਼ਾਰਟ ਟਰਮ ਜਿਹੜੇ ਹੈਗੇ ਆ ਲੋਨ ਦੇਣੇ ਨੇ ਫਸਲਾਂ ਵਾਸਤੇ।
ਦੂਸਰੀ ਗੱਲ ਜੋ ਪਹਿਲਾਂ ਬੁਲਾਰਿਆਂ ਨੇ ਦੱਸੀ ਹੈ ਕਿ ਬੈਂਕ ਦੇ ਵਿੱਚ ਭਰਤੀਆਂ ਹੋਈਆਂ, ਲਗਭਗ ਪੰਜ ਸੌ ਵੀਹ ਦੇ ਕਰੀਬ ਪੀਡੀਓ ਬੈਂਕ ਦੇ ਵਿੱਚ ਰੱਖੇ ਗਏ ਆ, ਤੇ ਮਾਨਯੋਗ ਮੁੱਖ ਮੰਤਰੀ ਜੀ ਨੇ ਤੇ ਸਾਡੇ ਮਾਨਯੋਗ
ਤੁਹਾਨੂੰ ਪਤਾ ਕਿ ਹਾੜੀ ਸਾਉਣੀ ਦੀਆਂ ਦੋ ਫਸਲਾਂ ਨੇ।
ਐਮਡੀ ਪੰਜਾਬ ਰਾਜ ਸਹਿਕਾਰੀ ਬੈਂਕ ਸਰਦਾਰ ਦਵਿੰਦਰ ਸਿੰਘ ਜੀ ਨੇ ਉਹ ਨਿਯੁਕਤੀ ਕੁਝ ਦਿਨ ਪਹਿਲਾਂ ਜਾਰੀ ਕੀਤੇ।
ਪੰਜਾਬ ਸਰਕਾਰ ਕੋਆਪਰੇਟਿਵ ਬੈਂਕ ਵੱਲੋਂ ਹਾੜੀ ਤੇ ਸਾਉਣੀ ਦੀਆਂ ਫਸਲਾਂ ਵਿੱਚ ਕਿਸਾਨਾਂ ਨੂੰ ਜਿਹੜਾ ਸ਼ਾਰਟ ਟਰਮ ਲੋਨ ਦਿੱਤੇ ਜਾਂਦੇ ਨੇ, ਜਿਨ੍ਹਾਂ ਦੇ ਨਾਲ ਕਿਸਾਨ ਜਿਹੜੇ ਹੈਗੇ ਨੇ ਉਹਨਾਂ ਦੀਆਂ ਜਿਹੜੀਆਂ ਫਸਲਾਂ ਦੇ ਨਾਲ ਜ਼ਰੂਰਤਾਂ ਨੇ, ਜਿੱਦਾਂ ਲੇਬਰ ਦੀ, ਬੀਜਾਂ ਦੀ, ਸਿੰਚਾਈ ਦੀ, ਹੋਰ ਦਵਾਈਆਂ ਦੀ ਜ਼ਰੂਰਤਾਂ ਨੇ, ਖਾਦਾਂ ਦੀਆਂ ਜ਼ਰੂਰਤਾਂ ਨੇ, ਉਹ ਉਸ ਲੋਨ ਦੇ ਨਾਲ ਪੂਰੀਆਂ ਹੁੰਦੀਆਂ ਨੇ, ਜਿਹੜਾ ਕਿ ਕਿਸਾਨ ਜਿਹੜੇ ਹੈਗੇ ਆ ਹਰ ਸਾਲ ਮੋੜ ਦਿੰਦੇ ਨੇ।
ਹੁਣ ਇਹਨਾਂ ਬੈਂਕਾਂ ਦੇ ਵਿੱਚ ਜੋ ਭਰਤੀ ਹੋਈ ਹੈ, ਸਹਿਕਾਰੀ ਬੈਂਕਾਂ 'ਚ ਭਰਤੀ ਹੋਈ ਹੈ, ਇਹ ਬੱਚੇ ਕੌਣ ਹੈ? ਜਾਂ ਇਹ ਅਸੀਂ ਕਿਤੇ ਬਾਹਰੋਂ ਲੈ ਕੇ ਆਉਂਦੇ ਹਾਂ? ਇਹ ਜੋ ਬੈਂਕ ਹੈ, ਇਹਦੇ ਨਾਲ ਅਗਰ ਤੁਸੀਂ ਜੁੜੇ ਹੋ ਤਾਂ ਤੁਹਾਡੇ ਬੱਚਿਆਂ ਨੂੰ ਇਸ ਬੈਂਕ ਦੇ ਵਿੱਚ ਰੋਜ਼ਗਾਰ ਵੀ ਮਿਲਿਆ। ਤੁਹਾਨੂੰ ਕਦੇ ਵੀ ਬੈਂਕ ਦੇ ਅੰਦਰ ਆ ਕੇ ਇਹ ਮਹਿਸੂਸ ਨਹੀਂ ਹੁੰਦਾ ਕਿ ਅਸੀਂ ਅਸੀਂ ਓਪਰੀ ਜਗ੍ਹਾ ਤੇ ਚਲੇ ਗਏ ਹਾਂ।
ਉਹਨਾਂ ਨੂੰ ਜਿੱਦਾਂ ਜਿੱਦਾਂ ਮੋੜਦੇ ਨੇ, ਨਾਲ ਨਾਲ ਉਹਨਾਂ ਨੂੰ ਤਿੰਨ ਪਰਸੈਂਟ ਜਿਹੜਾ ਹੈਗਾ ਪੰਜਾਬ ਗਵਰਨਮੈਂਟ ਤੇ ਸਟੇਟ ਗਵਰਨਮੈਂਟ ਅਤੇ ਗਵਰਨਮੈਂਟ ਆਫ ਇੰਡੀਆ ਵੱਲੋਂ ਤਿੰਨ ਪਰਸੈਂਟ ਇੰਟਰਸਟ ਸਬਵੈਂਸ਼ਨ ਵੀ ਮਿਲਦੀ ਹੈਗੀ ਆ, ਤੇ ਜਿਹੜਾ ਕਰਜ਼ਾ ਸਾਢੇ ਸੱਤ ਪਰਸੈਂਟ ਨੂੰ ਮਿਲਦਾ ਹੈਗਾ ਉਹ ਅਲਟੀਮੇਟਲੀ ਉਹਨਾਂ ਨੂੰ ਸਾਢੇ ਚਾਰ ਪਰਸੈਂਟ ਤੇ ਮਿਲ ਜਾਂਦਾ ਹੈ।
ਤੁਹਾਡੇ ਆਪਣੇ ਬੱਚੇ ਬੈਂਕ ਦੇ ਅੰਦਰ ਡਿਊਟੀ ਨਿਭਾ ਰਹੇ ਨੇ। ਮੇਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਬੈਂਕ ਨਾਲ ਜੁੜਨਾ, ਆਪਣੀਆਂ ਅਮਾਨਤਾਂ ਇਸ ਬੈਂਕ 'ਚ ਰੱਖਣੀਆਂ, ਇਸ ਬੈਂਕ ਤੋਂ ਕਰਜ਼ਾ ਪ੍ਰਾਪਤ ਕਰਨਾ।
ਇਸੇ ਤਰ੍ਹਾਂ ਸਹਿਕਾਰਤਾ ਵਿਭਾਗ ਵੱਲੋਂ ਜਿਹੜੇ ਬੇਜ਼ਮੀਨੇ ਲੋਕ ਨੇ ਪਿੰਡਾਂ ਦੇ ਵਿੱਚ, ਆਪਾਂ ਨੂੰ ਪਤਾ ਪਿੰਡਾਂ ਦੀ ਜਿਹੜੀ ਬਣਤਰ ਆ ਉਹਦੇ ਵਿੱਚ ਬਹੁਤ ਸਾਰੇ ਕਿੱਤੇ ਕਿੱਤੇਕਾਰ ਲੋਕ ਨੇ ਜਿਹੜੇ ਆਪਣਾ ਆਪਣਾ ਕਿੱਤਾ ਕਰਦੇ ਨੇ, ਜਿੱਦਾਂ ਕੋਈ ਜਿਹੜਾ ਤਰਖਾਣ ਦਾ ਕੰਮ ਕਰਦਾ, ਕੋਈ ਲੁਹਾਰ ਕਰਦਾ, ਕੋਈ ਝਿਊਰ, ਕੋਈ ਨਾਈ, ਛਿੰਬਾ, ਕੋਈ ਖੱਡੀ ਬੁਣਨ ਦਾ ਕੰਮ ਕਰਦਾ।
ਧੰਨਵਾਦ, thank you. ਬਲਬੀਰ ਸਿੰਘ ਸਾਹਿਬ ਨੇ ਬਹੁਤ ਹੀ ਸਾਨੂੰ ਟੈਕਨੀਕਲ ਚੀਜ਼ਾਂ ਦੱਸੀਆਂ ਕਿ ਜਿਹੜਾ ਇਹ ਬੈਂਕ ਦਾ ਏਟੀਐਮ ਕਾਰਡ ਆ, ਉਹਦਾ ਪਿੰਨ ਨੰਬਰ ਆਪਾਂ ਕਿਸੇ ਨੂੰ ਨਹੀਂ ਦੱਸਣਾ ਤੇ ਨਾ ਹੀ ਓ ਟੀ ਪੀ ਦੱਸਣੀ ਹੈਗੀ ਆ।
ਇਹ ਸਾਰੇ ਦਸਤਕਾਰ ਜਿਹੜੇ ਹੈਗੇ ਨੇ ਇਹ ਸਾਰੇ ਪਿੰਡਾਂ 'ਚ ਵਸਦੇ ਨੇ ਸਾਰੇ ਪੰਜਾਬ ਦੇ ਵਿੱਚ, ਤੇ ਉਹਨਾਂ ਲਈ ਯੋਜਨਾ ਜਿਹੜੀ ਹੈਗੀ ਆ ਪੰਜਾਬ ਸਰਕਾਰ ਦੀ, ਉਹਦੇ ਵਿੱਚ ਨੌਨ ਜਿਹੜਾ ਹੈਗਾ ਜੀ ਐਗਰੀਕਲਚਰ ਜਿਹੜੇ ਲੋਕ ਨੇ ਉਹਨਾਂ ਵਾਸਤੇ ਵੀ ਕਰਜ਼ਾ ਮੁਹੱਈਆ ਕਰਵਾਇਆ ਜਾ ਰਿਹਾ, ਬਟ ਬੜੇ ਲੰਬੇ ਸਮੇਂ ਤੋਂ ਇਸ ਪਾਸੇ ਵੱਲ ਧਿਆਨ ਨਹੀਂ ਸੀ ਦਿੱਤਾ ਗਿਆ।
ਕਈ ਵਾਰੀ ਆਪਾਂ ਭੁਲੇਖੇ ਵਿੱਚ ਗਲਤੀ ਨਾਲ ਕਿਸੇ ਨੂੰ ਦੱਸ ਦਿੰਦੇ ਹਾਂ ਤੇ ਆਪਣਾ ਖਾਤਾ ਜਿਹੜਾ ਸਾਫ਼ ਹੋ ਜਾਂਦਾ। ਸੋ ਆਪਾਂ ਇਹਨਾਂ ਗੱਲਾਂ ਦਾ ਵੀ ਨਾਲ ਦੀ ਨਾਲ ਖਿਆਲ ਰੱਖਣਾ। ਤੇ ਮੇਰੀ ਬੇਨਤੀ ਹੈ ਜਿਹੜੇ ਪਤਵੰਤੇ ਸੱਜਣ ਹਜੇ ਵੀ ਬਾਹਰ ਨੇ, ਕਿਰਪਾ ਕਰਕੇ ਉਹ ਅੰਦਰ ਪੰਡਾਲ ਦੇ ਵਿੱਚ ਬੈਠਣ ਦੀ ਯਤਨ ਕਰਨ।
ਸੋ ਇਹ ਚੀਜ਼ ਜਿਹੜੀ ਹੈਗੀ ਆ ਜਦੋਂ ਤੋਂ ਮੇਰੇ ਤੇ ਧਿਆਨ ਦੇ ਵਿੱਚ ਆਈ ਆ ਕਿ ਪੰਜਾਬ ਦੇ ਜਿਹੜੇ ਬੇਜ਼ਮੀਨੇ ਲੋਕ ਨੇ ਉਹਨਾਂ ਨੂੰ ਵੀ ਜਿਹੜਾ ਹੈਗਾ ਪੰਜਾਬ ਸਰਕਾਰ ਦੇ ਕੋਆਪਰੇਟਿਵ ਵਿਭਾਗ ਵੱਲੋਂ ਤੇ ਪੰਜਾਬ ਕੋਆਪਰੇਟਿਵ ਬੈਂਕ ਵੱਲੋਂ ਜਿਹੜਾ ਹੈਗਾ ਕਰਜ਼ਾ ਮੁਹੱਈਆ ਕਰਵਾਇਆ ਜਾ ਸਕਦਾ ਹੈ, ਤਾਂ ਉਹ ਅਸੀਂ ਇੱਕ ਮੁਹਿੰਮ ਦੇ ਤੌਰ ਤੇ ਉਹਨੂੰ ਆਪਣੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਲੈ ਕੇ ਜਾਵਾਂਗੇ, ਤਾਂ ਕਿ ਕਿਸਾਨਾਂ ਦੇ ਨਾਲ ਨਾਲ ਜਿਹੜੇ ਗੈਰ ਕਿਸਾਨੀ ਲੋਕ ਨੇ, ਜਿਹੜੇ ਬਾਕੀ ਦਸਤਕਾਰ ਨੇ, ਕਿੱਤਾਕਾਰ ਲੋਕ ਨੇ, ਪਿੰਡਾਂ 'ਚ ਰਹਿੰਦੇ ਨੇ, ਉਹਨਾਂ ਨੂੰ ਵੀ ਇਸ ਕਰਜ਼ੇ ਰਾਹੀਂ ਆਪਣਾ ਜੀਵਨ ਜਿਹੜਾ ਹੈਗਾ ਉੱਚਾ ਚੱਕਣ ਦੇ ਵਿੱਚ ਸਹਾਈ ਹੋ ਸਕੇ।
ਬਾਹਰ ਸਰਦੀ ਵੀ ਬਹੁਤ ਹੈਗੀ ਆ, ਇਸ ਲਈ ਇੱਕ ਵਾਰੀ ਮੇਰੀ ਫੇਰ ਬੇਨਤੀ ਹੈ ਵੀ ਤੁਸੀਂ ਅੰਦਰ ਆ ਕੇ ਬੈਠ ਜਾਓ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਬੋਰਡ ਆਫ ਡਾਇਰੈਕਟਰ, ਜਿਹੜੇ ਕਿ ਵੀਹ ਛੇ ਵੀਹ ਸੌ ਬਾਈ ਨੂੰ ਚੁਣੇ ਗਏ ਸੀ, ਉਹਨਾਂ ਦੇ ਵਿੱਚੋਂ ਸ਼੍ਰੀ ਕੁਲਜੀਤ ਸਿੰਘ ਭੈਰੋ ਮੁੰਨਾ, ਉਹਨਾਂ ਨੂੰ ਬੇਨਤੀ ਕਰੂੰਗਾ ਵੀ ਉਹ ਵੀ ਦੋ ਸ਼ਬਦ ਤੁਹਾਡੇ ਸਾਹਮਣੇ ਰੱਖਣ। ਮੈਂ ਭੈਰੋ ਮੁੰਨਾ ਸਾਹਿਬ ਬਾਰੇ ਜ਼ਰੂਰ ਦੋ ਮਿੰਟ ਤੁਹਾਡੀ ਇੰਟਰੋਡਕਸ਼ਨ ਕਰਵਾਉਣੀ ਚਾਹੂੰਗਾ ਕਿ ਜੇਕਰ ਆਪਾਂ ਇਹ ਕਹਿ ਸਕੀਏ ਕਿ ਸਹਿਕਾਰਤਾ ਦੇ ਥੰਮ੍ਹ ਨੇ ਭੈਰੋ ਮੁੰਨਾ ਸਾਹਿਬ, ਕਿਹੜਾ ਸਹਿਕਾਰੀ ਅਦਾਰਾ ਜਿੱਥੋਂ ਭੈਰੋ ਮੁੰਨਾ ਸਾਹਿਬ ਨੇ ਕੰਮ ਨਹੀਂ ਕੀਤਾ, ਚਾਹੇ ਡੀ ਸੀ ਯੂ ਹੋਵੇ, ਚਾਹੇ ਕੋਆਪਰੇਟਿਵ ਸੁਸਾਇਟੀ ਹੋਵੇ, ਸਹਿਕਾਰੀ ਬੈਂਕਾਂ ਹੋਣ।
ਸੋ ਪੰਜਾਬ ਸਰਕਾਰ ਦੀਆਂ ਜਿਹੜੀਆਂ ਵੱਖ-ਵੱਖ ਸਕੀਮਾਂ ਨੇ, ਜਿੱਦਾਂ ਅੱਜ ਅਸੀਂ ਇੱਥੇ ਹਰਿਓਂ ਕਲਾਂ ਦੇ ਵਿੱਚ ਜਿਹੜਾ ਹੈਗਾ ਕੈਂਪ ਲਗਾਇਆ ਗਿਆ, ਉਹਦੇ ਵਿੱਚ ਸਾਡੇ ਨਾਲ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਐਕਸਪਰਟ ਵੀ ਆਏ ਨੇ, Punjab State Schedule Caste Land Development ਦੇ ਜਿਹੜੇ ਇੱਥੇ ਸੀਨੀਅਰ ਮੈਨੇਜਰ ਨੇ ਉਹ ਸਾਡੇ ਵਿਚਕਾਰ ਆਏ ਨੇ, ਤੇ ਇਸੇ ਤਰ੍ਹਾਂ ਵੱਖ-ਵੱਖ ਡਿਪਾਰਟਮੈਂਟਸ ਨੂੰ ਵੀ ਅਸੀਂ ਰਿਕੁਐਸਟ ਕੀਤੀ ਹੈਗੀ ਆ ਕਿ ਇਸ ਤਰ੍ਹਾਂ ਦੇ ਜਿਹੜੇ ਗਾਹਕ ਮਿਲਣੀ ਜਿਹੜੇ ਪ੍ਰੋਗਰਾਮ ਨੇ ਇਹਨਾਂ ਦੇ ਰਾਹੀਂ ਆਮ ਜਨਤਾ ਨੂੰ ਜਾਗਰੂਕ ਕੀਤਾ ਜਾਵੇ, ਤਾਂ ਕਿ ਵੱਖ-ਵੱਖ ਵਿਭਾਗਾਂ ਦੀਆਂ ਜਿਹੜੀਆਂ ਸਕੀਮਾਂ ਨੇ ਉਹਨਾਂ ਨੂੰ ਘਰ ਘਰ ਲਿਜਾਇਆ ਜਾ ਸਕੇ ਤੇ ਲੋਕ ਵੱਧ ਤੋਂ ਵੱਧ ਇਸ ਦਾ ਫਾਇਦਾ ਉਠਾ ਸਕਣ।
ਇਸ ਕਰਕੇ ਪੂਰੇ ਏਰੀਏ ਦੇ ਵਿੱਚ ਮੈਂ ਸਮਝਦਾ ਭੈਰੋ ਮੁੰਨਾ ਸਾਹਿਬ ਨੂੰ ਸਹਿਕਾਰਤਾ ਦੀ ਬਹੁਤ ਵੱਡੀ ਨੌਲੇਜ ਆ ਤੇ ਉਹ ਵੀ ਜ਼ਰੂਰ ਇਸ ਸਮਾਗਮ ਦੇ ਵਿੱਚ ਚਾਰ ਸ਼ਬਦ ਤੁਹਾਡੇ ਨਾਲ ਸ਼ੇਅਰ ਕਰਨਗੇ। ਭੈਰੋ ਮੁੰਨਾ ਸਾਹਿਬ।
लाइक करें, कमेंट करें और शेयर करें। इस चैनल को सब्सक्राइब कर लें और नोटिफिकेशन बेल आइकन भी दबा लें।